ਪੰਜਾਬ ਦਾ ਇੱਕ ਮੰਤਰੀ ਦੇਵੇਗਾ ਅਸਤੀਫਾ। ਕਸੂਤੀ ਸਥਿਤੀ 'ਚ ਫਸੇ ਮੰਤਰੀ ਦੇ ਕੋਲ ਕੋਈ ਰਾਹ ਬਚਦਾ ਹੋਇਆ ਵਿਖਾਈ ਨਹੀਂ ਦੇ ਰਿਹਾ। ਆਖਿਰਕਾਰ ਕਿਹੜੇ ਮੰਤਰੀ ਨੂੰ ਤੇ ਕਿਉਂ ਅਸਤੀਫਾ ਦੇਣ ਦੀ ਨੌਬਤ ਆ ਗਈ ਹੈ, ਕਿਹੜੀ ਗੱਲੋਂ ਇਹ ਮੰਤਰੀ ਕਸੂਤਾ ਫਸ ਚੁੱਕਿਆ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਯਾਨੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੇਂ ਨੋਟੀਫਿਕੇਸ਼ਨ ਸਮੇਂ ਸਿਰ ਪਹੁੰਚਦੇ ਰਹਿਣ। ਮਾਮਲਾ ਇਹ ਹੈ ਕਿ ਪੰਜਾਬ ਦਾ ਇੱਕ ਮੰਤਰੀ ਕਸੂਤਾ ਘਿਰ ਗਿਆ, ਖਾਸ ਕਰਕੇ ਵਿਰੋਧੀ ਧਿਰ ਦੇ ਸਿੱਧੇ ਨਿਸ਼ਾਨੇ ਤੇ ਆ ਗਿਆ। ਮੰਤਰੀ ਦੇ ਅਸਤੀਫੇ ਦੀ ਚਰਚਾ ਚੱਲੀ ਹੈ, ਮੰਤਰੀ ਦੇ ਉੱਤੇ ਦਬਾਅ ਬਣ ਰਿਹਾ ਹੈ ਕਿ ਮੰਤਰੀ ਅਸਤੀਫਾ ਦੇਵੇ। ਕਾਰਨ ਕੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਹਾਨੂੰ ਯਾਦ ਹੈ ਕਿ ਬੀਤੇ ਕੁਝ ਦਿਨ ਪਹਿਲਾਂ ਜਲੰਧਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਆਕਸੀਜਨ ਦੀ ਸਪਲਾਈ ਦੇ ਵਿੱਚ ਪਏ ਵਿਘਨ ਦੇ ਕਾਰਨ ਤਿੰਨ ਜਾਨਾਂ ਚਲੇ ਗਈਆਂ ਸਨ, ਤਿੰਨ ਮਰੀਜ਼ਾਂ ਦੀ ਦਰਦਨਾਕ ਮੌਤ ਹੋਈ ਸੀ। ਉਸ ਮੌਤ ਤੋਂ ਬਾਅਦ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਬਾਰੇ ਖੁੱਲ੍ਹ ਕੇ ਚਰਚਾ ਤਾਂ ਬੇਸ਼ੱਕ ਨਹੀਂ ਹੋਈ, ਕੌਣ ਜ਼ਿੰਮੇਵਾਰ ਕੌਣ ਨਹੀਂ ਜ਼ਿੰਮੇਵਾਰ, ਗੋਂਗਲੂਆਂ ਤੋਂ ਮਿੱਟੀ ਝਾੜਨ ਦਾ ਸਿਲਸਿਲਾ ਲਗਾਤਾਰ ਚੱਲਦਾ ਰਿਹਾ। ਪਰ ਹੁਣ ਵਿਰੋਧੀ ਧਿਰ ਨੇ ਸ਼ਰੇਆਮ ਮੰਗ ਸ਼ੁਰੂ ਕਰ ਦਿੱਤੀ ਹੈ ਕਿ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਇਹਨਾਂ ਮੌਤਾਂ ਦੇ ਲਈ ਜ਼ਿੰਮੇਵਾਰ ਨੇ ਤੇ ਭਗਵੰਤ ਮਾਨ ਸਰਕਾਰ ਦੀ ਅਣਗਹਿਲੀ, ਭਗਵੰਤ ਮਾਨ ਸਰਕਾਰ ਦਾ ਨਿਕੰਮਾਪਣ ਇਸ ਦੇ ਲਈ ਜ਼ਿੰਮੇਵਾਰ ਹੈ, ਜਿਸ ਕਰਕੇ ਜ਼ਿੰਮੇਵਾਰ ਮੰਤਰੀ ਯਾਨੀ ਕਿ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਹੈ। ਬੇਸ਼ੱਕ ਸਰਕਾਰ ਨੇ ਉਹਨਾਂ ਮੈਡੀਕਲ ਅਫਸਰਾਂ, ਡਾਕਟਰਾਂ ਦੇ ਉੱਤੇ ਕਾਰਵਾਈ ਕੀਤੀ ਹੈ, ਜਿਹਦੇ ਵਿੱਚ ਤਿੰਨ ਡਾਕਟਰ ਨੇ ਜਿਨ੍ਹਾਂ ਦੇ ਉੱਤੇ ਕਾਰਵਾਈ ਕੀਤੀ ਹੈ, ਜਿਸ ਵਿੱਚ ਐਸਐਮਓ ਵੀ ਸ਼ਾਮਲ ਨੇ ਸੁਰਜੀਤ ਸਿੰਘ, ਜਿਨ੍ਹਾਂ ਨੂੰ ਮੁਅੱਤਲ ਕੀਤਾ ਗਿਆ। ਇੱਕ ਇੱਕ ਅਧਿਕਾਰੀ ਨੂੰ ਜਿਹੜਾ ਉਹ ਮੁਅੱਤਲ ਵੀ ਬਰਖਾਸਤ ਵੀ ਕੀਤਾ ਗਿਆ। ਪਰ ਵਿਰੋਧੀ ਧਿਰ ਕਹਿੰਦੀ ਕਿ ਇਹ ਸਿਰਫ ਅਣਗਹਿਲੀ ਦਾ ਐਡਾ ਕੁ ਮਸਲਾ ਨਹੀਂ ਹੈ, ਗੈਸ ਕਿੱਥੋਂ ਆਈ, ਕਿਉਂ ਬੰਦ ਹੋਈ, ਕਿਹੜੇ ਜੰਤਰ ਕਰਕੇ ਬੰਦ ਹੋਈ, ਇਹ ਸਾਰਾ ਕੁਝ ਤਾਂ ਸਰਕਾਰ ਦੀ ਜ਼ਿੰਮੇਵਾਰੀ ਦਾ ਹਿੱਸਾ ਹੈ, ਸਰਕਾਰ ਨੂੰ ਵੀ ਇਸ ਤੇ ਜਵਾਬਦੇਹ ਹੋਣਾ ਚਾਹੀਦਾ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਪ੍ਰਧਾਨ ਤੇ ਸਾਬਕਾ ਰਾਜ ਸਭਾ ਮੈਂਬਰ ਸ਼ਮਸ਼ੇਰ ਸਿੰਘ ਦੂਲੋਂ ਤੇ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਸਿਹਤ ਮੰਤਰੀ ਤੋਂ ਅਸਤੀਫੇ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਿਹਤ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਇਹ ਦਿੱਲੀ ਮਾਡਲ ਦਾ ਹੀ ਨਤੀਜਾ ਹੈ ਕਿ ਪੰਜਾਬ ਦੇ ਵਿੱਚ ਅਜਿਹੀਆਂ ਦਰਦਨਾਕ ਮੌਤਾਂ ਹੋਈਆਂ ਨੇ। ਅਜਿਹੀ ਘਟਨਾ ਲੰਬੇ ਸਮੇਂ ਤੋਂ ਬਾਅਦ ਦੇਖੀ ਗਈ ਹੈ ਜਦੋਂ ਵੱਡੇ ਪੱਧਰ ਦੇ ਉੱਤੇ ਹਸਪਤਾਲ ਦੇ ਵਿੱਚ ਇਸ ਤਰ੍ਹਾਂ ਦੀ ਚੀਜ਼ ਵੇਖਣ ਨੂੰ ਮਿਲੀ ਹੋਵੇ, ਜਿੱਥੇ ਗੈਸ ਦੀ ਸਪਲਾਈ, ਆਕਸੀਜਨ ਦੀ ਸਪਲਾਈ ਜਿਹੜੀ ਹੈ ਉਹ ਬੰਦ ਹੋਈ ਹੋਵੇ।
ਪੰਜਾਬ ਸਰਕਾਰ ਇਸ ਮਾਮਲੇ ਤੇ ਬਹੁਤਾ ਬੋਲ ਨਹੀਂ ਰਹੀ। ਸਿਰਫ ਮ੍ਰਿਤਕਾਂ ਦੇ ਨਾਲ ਜਿਹੜਾ ਉਹ ਹਮਦਰਦੀ ਪ੍ਰਗਟਾਈ ਗਈ ਤੇ ਇਹਦੀ ਡੂੰਘੀ ਜਾਂਚ ਦੀ ਗੱਲ ਕਹੀ ਗਈ। ਜਾਂਚ ਤਾਂ ਤਦੇ ਹੋ ਸਕਦੀ ਹੈ ਕਿ ਜੇਕਰ ਜ਼ਿੰਮੇਵਾਰ ਵਿਅਕਤੀ ਲਾਂਭੇ ਹੋ ਜਾਣ, ਨਹੀਂ ਤਾਂ ਉਹ ਜਾਂਚ ਨੂੰ ਪ੍ਰਭਾਵਿਤ ਕਰਦੇ ਹੈ। ਜਾਂਚ ਕੌਣ ਕਰੇਗਾ, ਇਹ ਇੱਕ ਵੱਡਾ ਸਵਾਲ ਹੈ। ਡਾਕਟਰ ਬਲਬੀਰ ਸਿੰਘ ਇਸ ਸਾਰੇ ਮਾਮਲੇ ਦੇ ਵਿੱਚ ਜ਼ਿੰਮੇਵਾਰ ਨੇ ਤੇ ਉਹਨਾਂ ਨੂੰ ਜਾਂਚ ਹੋਣ ਤੱਕ ਘੱਟੋ ਘੱਟ ਅਹੁਦੇ ਤੋਂ ਲਾਂਭੇ ਹੋਣਾ ਚਾਹੀਦਾ ਹੈ। ਅਸਤੀਫਾ ਨਹੀਂ ਵੀ ਦੇਣਾ, ਘੱਟੋ ਘੱਟ ਸਿਹਤ ਵਿਭਾਗ ਛੱਡ ਦੇਣਾ ਚਾਹੀਦਾ ਹੈ ਤਾਂ ਜੋ ਜਾਂਚ ਜਿਹੜੀ ਹੈ ਨਿਰਪੱਖ ਹੋ ਸਕੇ। ਪਰ ਸਰਕਾਰ ਇਸ ਮਾਮਲੇ ਤੇ ਟਸ ਤੋਂ ਮਸ ਨਹੀਂ ਹੋ ਰਹੀ। ਸਰਕਾਰ ਹਰ ਵੇਲੇ ਸਰਕਾਰ ਦਾ ਇਹ ਜ਼ੋਰ ਲੱਗਿਆ ਰਹਿੰਦਾ ਹੈ ਕਿ ਜਿਹੜੀਆਂ ਗੱਲਾਂ ਉਹਨਾਂ ਦੇ ਹੱਕ 'ਚ ਨੇ ਉਹਨਾਂ ਨੂੰ ਤਾਂ ਬਹੁਤ ਉਛਲ ਕੇ ਪ੍ਰਚਾਰਿਆ ਜਾਂਦਾ ਹੈ, ਪਰ ਜਿੱਥੇ ਸਰਕਾਰ ਘਿਰ ਜਾਂਦੀ ਹੈ ਜਾਂ ਤਾਂ ਚੁੱਪ ਵੱਟ ਜਾਂਦੀ ਹੈ ਜਾਂ ਫਿਰ ਟਿੱਚਰਾਂ ਕਰਕੇ ਸਾਰ ਜਾਂਦੀ ਹੈ। ਬਹੁਤ ਗੰਭੀਰ ਮਸਲਾ ਹੈ। ਪੰਜਾਬ ਦੇ ਦੋ ਅਹਿਮ ਆਗੂਆਂ ਦੀ ਮੰਗ ਹੈ ਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇਣਾ ਚਾਹੀਦਾ ਹੈ। ਜੇ ਨੈਤਿਕ ਤੌਰ ਤੇ ਦੇਖੀਏ ਤਾਂ ਪਹਿਲੇ ਸੱਟੇ ਹੀ ਡਾਕਟਰ ਬਲਬੀਰ ਸਿੰਘ ਨੂੰ ਇਸ ਦੀ ਪੇਸ਼ਕਸ਼ ਕਰ ਦੇਣੀ ਚਾਹੀਦੀ ਸੀਗੀ। ਹਾਲਾਂਕਿ ਸਵੀਕਾਰ ਹੁੰਦਾ ਜਾਂ ਅਸਵੀਕਾਰ ਹੁੰਦਾ ਇਹ ਇੱਕ ਅਲੱਗਾ ਗੱਲ ਸੀ, ਮਨਜ਼ੂਰ ਹੋਣਾ ਨਾ ਮਨਜ਼ੂਰ ਹੋਣਾ ਇੱਕ ਵੱਖਰੀ ਗੱਲ ਹੋ ਸਕਦੀ ਹੈ। ਪਰ ਜੇਕਰ ਨਿਰਪੱਖ ਜਾਂਚ ਕਰਾਉਣੀ ਹੈ, ਜੇਕਰ ਉਸ ਜਾਂਚ ਨੂੰ ਅੱਗੇ ਵਧਾਉਣਾ ਹੈ, ਤਾਂ ਘੱਟੋ ਘੱਟ ਡਾਕਟਰ ਬਲਬੀਰ ਸਿੰਘ ਨੂੰ ਆਪਣੇ ਅਹੁਦੇ ਤੋਂ ਲਾਂਭੇ ਹੋ ਜਾਣਾ ਚਾਹੀਦਾ ਸੀ। ਹੁਣ ਵੇਖਣ ਵਾਲੀ ਗੱਲ ਇਹ ਹੈ ਕਿ ਜਿਹੜਾ ਦਿੱਲੀ ਮਾਡਲ ਦਾ ਢੰਡੋਰਾ ਪਿੱਟਿਆ ਗਿਆ, ਦੁੱਲੋ ਕਹਿੰਦੇ ਕਿ ਉਹੀ ਦਿੱਲੀ ਮਾਡਲ ਹੈ, ਇਹਦਾ ਮਤਲਬ ਇਹ ਇਹੋ ਜਿਹਾ ਹੀ ਕੁਛ ਇਹ ਉੱਥੇ ਕਰਦੇ ਹੋਣਗੇ ਜਿਹੜਾ ਦਿੱਲੀ ਮਾਡਲ ਇੱਥੇ ਇੰਪਲੀਮੈਂਟ ਹੈ। ਸਰਕਾਰ ਨੇ ਇਸ ਮਾਮਲੇ ਦੇ ਵਿੱਚ ਜਾਂਚ ਸ਼ੁਰੂ ਕੀਤੀ ਹੈ, ਕੁਝ ਲੋਕਾਂ ਨੂੰ ਮੁਅੱਤਲ ਤੇ ਜਿਹੜਾ ਬਰਖਾਸਤ ਕੀਤਾ ਹੈ, ਪਰ ਡਾਕਟਰ ਬਲਬੀਰ ਸਿੰਘ ਦੀ ਜ਼ਿੰਮੇਵਾਰੀ ਹਾਲੇ ਤੱਕ ਤੈਅ ਨਹੀਂ ਹੋਈ। ਜਦੋਂ ਪੰਜਾਬ ਦੇ ਵਿੱਚ ਬਾਕੀ ਸਰਕਾਰਾਂ ਸੀ, ਆਮ ਆਦਮੀ ਪਾਰਟੀ ਵਿਰੋਧੀ ਧਿਰ 'ਚ ਸੀ, ਤਾਂ ਪੰਜਾਬ ਦੇ ਵਿੱਚ ਜੇਕਰ ਕਿਸੇ ਮਸਲੇ ਤੇ ਸੂਈ ਵੀ ਟੁੱਟ ਜਾਂਦੀ ਸੀ ਤਾਂ ਇਹ ਸਿੱਧਾ ਅਸਤੀਫੇ ਦੀ ਮੰਗ ਕਰਦੇ ਸੀ। ਪਰ ਸਵਾਲ ਇਹ ਹੈ ਕਿ ਜਿੰਨੀਆਂ ਗੱਲਾਂ ਆਮ ਆਦਮੀ ਪਾਰਟੀ ਪਹਿਲਾਂ ਕਹਿ ਕੇ ਆਈ ਤੇ ਜਿਹੜੀਆਂ ਗੱਲਾਂ ਹੁਣ ਕਰਦੀ ਹੈ, ਕਹਿਣੀ ਤੇ ਕਥਨੀ ਜਿਹੜੀ ਹੈ ਉਹ ਇੱਕ ਸਾਰ ਤਾਂ ਹੈ ਨਹੀਂ। ਇਹ ਤਾਂ ਤੁਹਾਡੇ ਦੱਸਣ ਦੀ ਲੋੜ ਹੀ ਨਹੀਂ, ਇਹ ਤਾਂ ਤੁਸੀਂ ਆਪ ਰੋਜ਼ ਦੇਖਦੇ ਹੋ। ਪਰ ਹੁਣ ਸਵਾਲ ਇਹ ਹੈ ਕਿ ਡਾਕਟਰ ਬਲਬੀਰ ਸਿੰਘ ਕੀ ਅਸਤੀਫਾ ਦੇਣਗੇ? ਤੁਹਾਨੂੰ ਕੀ ਲੱਗਦਾ ਕਿ ਡਾਕਟਰ ਬਲਬੀਰ ਸਿੰਘ ਨੂੰ ਅਸਤੀਫਾ ਦੇਣਾ ਚਾਹੀਦਾ ਹੈ? ਆਪਣੀ ਰਾਏ ਜ਼ਰੂਰ ਦੇਣਾ।